ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, DASS ਬ੍ਰੈਂਡ ਦੇ ਕੱਟ ਪੀਸ ਰਹਿਣਗੇ ਜੀ। ਪ੍ਰਾਈਸ ਰਹੂਗਾ ਇੱਕ ਸੌ ਪੱਚੀ ਰੁਪਏ ਪਰ ਮੀਟਰ। ਸਾਰੇ ਪ੍ਰਿੰਟ ਨਵੇਂ ਆਉਣਗੇ ਜੀ, ਸਾਰੇ ਪ੍ਰਿੰਟ ਡਿਫਰੈਂਟ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਤੁਹਾਡੇ ਵਾਸਤੇ ਅਸੀਂ DASS ਬ੍ਰੈਂਡ ਲੈ ਕੇ ਆਏ ਹਾਂ ਜੀ। ਸਾਰੇ ਨਵੇਂ ਪ੍ਰਿੰਟ ਅਵੇਲੇਬਲ ਹੈ, ਚੈੱਕ ਤੁਸੀਂ ਕਰ ਸਕਦੇ ਹੋ ਜੀ। ਬਾਕੀ ਤੁਹਾਨੂੰ ਇੱਕ ਇੱਕ ਪੀਸ ਅਸੀਂ ਦਿਖਾਵਾਂਗੇ ਤੇ ਪ੍ਰਾਈਸ ਸਿਰਫ ਰਹੂਗੀ ਇੱਕ ਸੌ ਪੱਚੀ ਰੁਪਏ ਪਰ ਮੀਟਰ ਜੀ। ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਐਦਾਂ ਦੇ ਪੀਸ ਬਾਏ ਕਰ ਸਕਦੇ ਹੋ। ਮੇਰੀ ਸ਼ਾਪ ਤੇ ਆਉਣ ਲਈ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਪੂਰਾ ਓਵਰ ਰੇਲਵੇ ਪੁਲ ਜਿਹੜਾ ਜਿਹੜਾ ਰੇਲਵੇ ਪੁਲ ਬਣਿਆ ਹੋਇਆ, ਓਵਰ ਬ੍ਰਿਜ ਸਾਰਾ ਕ੍ਰਾਸ ਕਰਨਾ ਪਊਗਾ ਜੀ। ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਵਾਪਸ ਆਉਣਾ ਤੇ ਫਸਟ ਗਲੀ ਦੇ ਜਿਹੜੀ ਸਭ ਤੋਂ ਪਹਿਲਾਂ ਗਲੀ ਮੁੜੂਗੀ ਜੀ, ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਅੰਦਰ ਪੁਲ ਦੇ ਨੀਚੇ ਵਾਪਸ ਆਉਣਾ ਜੀ ਤੇ ਜਿਹੜੀ ਸਭ ਤੋਂ ਪਹਿਲਾਂ ਗਲੀ ਮੁੜੂਗੀ ਜੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਦੇ ਸੋਹਣੇ ਸੋਹਣੇ ਪੀਸ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਮੇਰੀ ਵੀਡੀਓ ਦਾ। ਅਸੀਂ ਹਰ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਨੇ ਆ ਜੀ। ਡੇਲੀ ਸਾਡੀ ਵੀਡੀਓ ਆਉਂਦੀ ਹੈ ਸਵੇਰ ਸਾਢੇ ਅੱਠ ਤੋਂ ਲੈ ਕੇ ਨੌਂ ਦੇ ਵਿਚਕਾਰ। ਠੀਕ ਹੈ ਜੀ। ਲਓ ਹੁਣ ਤੁਹਾਨੂੰ ਦਿਖਾਵਾਂਗੇ ਅਸੀਂ DASS ਬ੍ਰੈਂਡ ਦੇ ਕੱਟ ਪੀਸ। ਜਿਹੜੇ ਮੇਰੇ ਭੈਣਾਂ ਸਾਡੇ ਕੋਲੋਂ DASS ਬ੍ਰੈਂਡ ਬਾਏ ਕਰਦੀਆਂ, ਉਹਨਾਂ ਨੂੰ ਪਤਾ ਕਿ ਸਟੱਫ ਕਿੰਨਾ ਫਾਈਨ ਹੈ, ਸੌਫਟ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਪ੍ਰਿੰਟ ਵੀ ਇਹਦੇ ਡਿਫਰੈਂਟ ਹੁੰਦੇ ਆ ਤੇ ਅਲੱਗ ਜੀ ਇਹਦੇ ਉੱਪਰ ਸ਼ਾਈਨਿੰਗ ਹੁੰਦੀ ਆ ਜੀ ਸਟੱਫ ਉੱਪਰ। ਚੈੱਕ ਕਰੋ ਜੀ, ਪਹਿਲਾ ਪੀਸ ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ, ਗ੍ਰੇ ਜਾਂ ਗ੍ਰੇ ਬਰਾਊਨ ਜਿਆਦਾ ਬੇਸ ਹੈ ਤੇ ਕੱਟ ਰਹੂਗੀ ਚਾਰ ਸੱਤਰ। ਠੀਕ ਹੈ ਜੀ, ਚਾਰ ਸੱਤਰ ਦੀ ਇਹਦੀ ਕੱਟ ਰਹਿਣ ਵਾਲੀ ਹੈ। ਇੱਕ ਸੌ ਪੱਚੀ ਰੁਪਏ ਪਰ ਮੀਟਰ ਤੁਹਾਨੂੰ ਇਹ ਪੀਸ ਪੈਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਲੀਫ ਪ੍ਰਿੰਟਿੰਗ ਹੈ, ਨਵਾਂ ਜਿਹਾ ਪ੍ਰਿੰਟ ਹੈ, ਸਕਿਨ ਜੀ ਬੇਸ ਹੈ ਜੀ ਇਹਦਾ ਤੇ ਇਹ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲ ਜੂਗਾ ਜੀ। ਸ਼ਾਰਟ ਪੀਸ ਵੀ ਮਿਲ ਜੂਗਾ ਦੋ ਪੀਸਾਂ ਦੇ ਵਿੱਚ। ਇਹ ਵਾਲਾ ਦੇਖੋ ਜੀ, ਡਾਰਕ ਗ੍ਰੇ ਕਲਰ ਦੇ ਵਿੱਚ ਆਊਗਾ। ਠੀਕ ਹੈ ਜੀ। ਜਿਹੜਾ ਮੈਂ ਤੁਹਾਨੂੰ ਇਹ ਵਾਲਾ ਕਲਰ ਦਿਖਾਇਆ ਸੀ, ਅਸੀਂ ਇਹਨੂੰ ਮਾਊਸ ਸ਼ੇਡ ਕਹਿ ਸਕਦੇ ਹਾਂ। ਇੱਕ ਬਲੈਕਿਸ਼ ਮਾਊਸ ਸ਼ੇਡ ਹੁੰਦਾ ਨਾ, ਉਹ ਵਾਲਾ ਬੇਸ ਹੈ ਜੀ ਇਹਦਾ ਤੇ ਇਹ ਵਾਲਾ ਰਹੂਗਾ ਜੀ ਗ੍ਰੇ ਸ਼ੇਡ। ਇਹ ਦੋ ਨੱਬੇ ਆ ਪੀਸ, ਦੋ ਨੱਬੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਜੇਕਰ ਐਦਾਂ ਦਾ ਪੀਸ ਤੁਸੀਂ ਆਫ ਵਾਈਟ ਦੇ ਨਾਲ ਲਓ ਤਾਂ ਦੇਖੋ ਜੀ ਇਹਦੀ ਲੁੱਕ ਦੇਖੋ ਸੂਟ ਦੀ ਤੁਸੀਂ ਦੇਖੋ। ਕਈ ਵਾਰੀ ਆਪਣੇ ਕੋਲੇ ਬਾਟਮਾਂ ਵੀ ਹੁੰਦੀਆਂ ਨਾ ਐਦਾਂ ਆਫ ਵਾਈਟ ਜੇ, ਸਾਡੇ ਕੋਲ ਵੀ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਆਉਣੀ ਹੈ। ਪ੍ਰਿੰਟ ਦੇਖੋ ਜੀ ਕਿੰਨਾ ਡਿਫਰੈਂਟ ਹੈ। ਦੋ ਨੱਬੇ ਹੈ। ਇਹ ਵਾਲਾ ਦੋ ਪਚੱਤਰ ਹੈ ਜੀ। ਇਹ ਵੀ ਤੁਸੀਂ ਆਫ ਵਾਈਟ ਦੇ ਨਾਲ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਸਾਡੇ ਕੋਲ ਦੋ ਤਰ੍ਹਾਂ ਦੀਆਂ ਬਾਟਮਾਂ ਮਿਲਣਗੀਆਂ ਤੁਹਾਨੂੰ। ਦੇਖੋ ਜੀ, ਆਫ ਵਾਈਟ ਬਾਟਮ ਨਾਲ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖੋ ਜੀ ਡਿਫਰੈਂਟ, ਦੋ ਪਚੱਤਰ ਹੈ ਜੀ।
ਠੀਕ ਹੈ ਜੀ। ਇਹ ਵਾਲਾ ਦੇਖੋ ਜੀ, DASS ਬ੍ਰਾਂਡ ਹੈ, ਲਿਵੀਆ ਕਾਟਨ ਹੈ, ਸਟੈਂਪ ਲੱਗੀ ਮਿਲੂਗੀ। ਐਦਾਂ ਮੈਚਿੰਗ ਲੈ ਸਕਦੇ ਹੋ ਜੀ। ਸ਼ਰਟ ਪੀਸ ਹੈ ਢਾਈ ਮੀਟਰ ਦੀ ਕੱਟ ਵਿੱਚ ਤੇ ਦੋ ਮੀਟਰ ਦੀ ਬਾਟਮ ਮਿਲੂ ਤੁਹਾਨੂੰ, ਬਾਟਮ ਦੋ ਮੀਟਰ ਦੀ ਮਿਲਣ ਵਾਲੀ ਹੈ ਜੀ। ਇੱਕ ਸੌ ਪੱਚੀ ਰੁਪਏ ਪਰ ਮੀਟਰ ਪੈਣ ਵਾਲੇ ਆ ਪੀਸ। ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਨੱਬੇ ਆ। ਠੀਕ ਹੈ ਜੀ। ਇਹ ਆਊਗਾ ਥੋੜਾ ਜਿਹਾ ਕਲਰ ਬਹੁਤ ਹੀ ਪਿਆਰਾ ਜਿਹਾ, ਡਾਰਕ ਮਜੈਂਟਾ ਨਹੀਂ ਕਹਿ ਸਕਦੇ, ਕਾਲਸ ਜੀ ਵਿੱਚ ਕਲਰ ਆ, ਵਾਈਨ ਜੀ ਸ਼ੇਡ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਤੇ ਬੇਸ ਵੀ ਬੜਾ ਪਿਆਰਾ ਇਹਦਾ। ਠੀਕ ਹੈ, ਇਹ ਵੀ ਤੁਸੀਂ ਆਫ ਵਾਈਟ ਨਾਲ ਲੈ ਸਕਦੇ ਹੋ ਇਦਾਂ। ਦੇਖੋ ਜੀ, ਆਫ ਵਾਈਟ ਬਾਟਮ ਨਾਲ ਕੋਈ ਮਰਜ਼ੀ ਵੇਅਰ ਕਰ ਲਓ। ਦੋ ਨੱਬੇ ਹੈ ਜੀ ਇਹ। ਠੀਕ ਹੈ ਜੀ। ਇਹ ਤਿੰਨ ਮੀਟਰ ਦਾ ਪੀਸ ਹੈ, ਫਰੋਕ ਬਣਾ ਲਓ, ਜਿਨ੍ਹਾਂ ਦੀ ਲੈਂਥ ਜ਼ਿਆਦਾ ਤਾਂ ਉਹ ਸ਼ਰਟ ਪੀਸ ਵੀ ਬਣਾ ਸਕਦੇ ਆ। ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਮਸਟਰਡ ਜਿਹਾ colour, skin mustard golden shade ਦਾ ਇਹਦਾ ਬੇਸ ਹੈ ਜੀ। ਪ੍ਰਿੰਟ ਦੇਖੋ ਜੀ ਇਹਦੀ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਦੋ ਮੀਟਰ ਦਾ ਪੀਸ ਹੈ ਜੀ, ਇਹ ਦੋ ਮੀਟਰ ਦਾ ਪੀਸ ਰਹੂਗਾ। ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ ਦੋ ਮੀਟਰ ਦੀ ਕੱਟ ਵਿੱਚ, ਸਵਾ ਦੋ ਮੀਟਰ ਦੀ ਕੱਟ ਵਿੱਚ ਐਦਾਂ ਬਾਟਮ ਲਓ ਜੀ। ਸ਼ਾਰਟ ਪੀਸ ਦੋ ਮੀਟਰ ਦਾ। ਦੇਖੋ ਪ੍ਰਿੰਟਿੰਗ ਦੇਖੋ ਜੀ, ਬਹੁਤ ਜ਼ਿਆਦਾ ਪਿਆਰੀ ਹੈ। ਠੀਕ ਹੈ ਜੀ। ਅੱਜ ਦੇ ਪੀਸ ਸਾਰੇ ਨਵੇਂ ਪ੍ਰਿੰਟਾਂ ਵਿੱਚ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਪਚੱਤਰ ਹੈ ਜੀ। ਠੀਕ ਹੈ ਜੀ, ਪੌਣੇ ਤਿੰਨ ਮੀਟਰ ਦੀ ਕੱਟ 'ਚ ਹੈ। ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਜਾਂ ਤੁਸੀਂ ਪੈਂਟ ਪਲਾਜ਼ੋ ਬਣਾਉਣਾ ਤਾਂ ਪੈਂਟ ਪਲਾਜ਼ੋ ਨਾਲ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਪਲਾਜ਼ੋ ਲੈਸ ਵਾਲੇ ਸਾਡੇ ਕੋਲ ਲੈਸ ਡਿਜ਼ਾਈਨਿੰਗ ਵਿੱਚ ਪਲਾਜ਼ੋ ਵੀ ਮਿਲਣਗੇ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਵੀ ਤੁਸੀਂ ਬਾਈ ਕਰ ਸਕਦੇ ਹੋ। ਐਦਾਂ ਦੇ ਤੁਹਾਨੂੰ ਪ੍ਰਿੰਟੈਕਸ ਪਏ ਹੋਏ ਆ ਜੀ ਪਲਾਜ਼ੋ ਦੇ ਵਿੱਚ ਤੇ ਇਹ ਵਾਲੀ ਬਾਟਮ ਲਗਾ ਲਓ ਜੀ ਇਹਦੇ ਨਾਲ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ ਇੱਦਾਂ, ਸੋਬਰ ਜੀ, ਸਿੰਪਲ ਸੋਬਰ ਹੈ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ, ਦੋ ਪਚੱਤਰ ਹੈ, DASS ਬ੍ਰਾਂਡ ਦਾ ਲਿਵੀਆ ਕਾਟਨ ਹੈ। ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ, ਦੋ ਪਚੱਤਰ ਹੈ ਜੀ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਇਹਦਾ ਵੀ ਤੇ ਇਹ ਵਾਲੇ ਡਿਜ਼ਾਈਨਿੰਗ ਸਾਡੇ ਕੋਲ ਡਿਫਰੈਂਟ ਮਿਲੂਗੀ ਤੁਹਾਨੂੰ ਬਾਟਮਾਂ ਦੀ। ਦੇਖੋ, ਇਹ ਵੀ ਆਫ ਵਾਈਟ ਬਾਟਮ ਹੈ ਜੀ ਚਿਕਨ ਵਰਕ ਦੇ ਵਿੱਚ, ਕੋਰਾ ਕਾਟਨ ਦੇ ਵਿੱਚ ਬਾਟਮਾਂ ਰਹਿਣਗੀਆਂ ਜੀ। ਡਾਈ ਕਰਵਾ ਲਓ ਭਲਾ ਇਹਨਾਂ ਨੂੰ। ਦੇਖੋ ਜੀ, ਇਹ ਵਾਲਾ ਦੋ ਪਚੱਤਰ ਆ ਸ਼ਰਟ ਪੀਸ, ਚੈੱਕ ਕਰੋ, ਮੈਚਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਦੋ ਪਚੱਤਰ ਹੈ, ਇੱਕ ਸੌ ਪੱਚੀ ਰੁਪਏ ਪਰ ਮੀਟਰ ਪੀਸ ਰਹਿਣਗੇ DASS ਬ੍ਰਾਂਡ ਦੇ। ਤੁਹਾਨੂੰ ਮਾਰਕੀਟ ਦੇ ਵਿੱਚੋਂ ਇੱਕ ਹਜ਼ਾਰ ਦਾ ਪੈਣਾ ਜੀ ਇਹ ਸੂਟ। ਠੀਕ ਹੈ ਜੀ, ਇੱਕ ਹਜ਼ਾਰ ਦਾ ਸੂਟ ਪੈਣਾ ਜੀ ਮਾਰਕੀਟ ਦੇ ਵਿੱਚ, ਜਿਹੜਾ ਤੁਹਾਨੂੰ ਅਸੀਂ ਸਿਰਫ ਛੇ ਸੌ ਪੱਚੀ ਦਾ ਸੂਟ ਦੇ ਰਹੇ ਹਾਂ ਅੱਜ ਕੱਟ ਪੀਸਾਂ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਬੇਸ ਦੇਖੋ ਕਿੰਨਾ ਪਿਆਰਾ, ਪ੍ਰਿੰਟ ਦੇਖੋ, ਸੋਬਰ ਸਿੰਪਲ ਡਿਜ਼ਾਈਨਿੰਗ, ਪ੍ਰਿੰਟਿੰਗ ਸਾਰੀ ਡਿਫਰੈਂਟ ਮਿਲੂਗੀ ਤੁਹਾਨੂੰ।
ਬਲੈਕ ਦੇ ਵਿੱਚ ਲੈ ਸਕਦੇ ਹੋ ਜੀ, ਤਿੰਨ ਮੀਟਰ ਦਾ ਪੀਸ ਹੈ, ਫਰੋਕ ਰੈਡੀ ਕਰ ਲਓ ਬਲੈਕ ਵਿੱਚ। ਇਹ ਤੁਹਾਨੂੰ ਜਿਹੜਾ ਸਟਾਫ ਹੈ, ਇਹ ਚੈੱਕ ਕਰੋ ਜੀ, ਇਹ ਸੰਦੂਰ ਮੈਚਿੰਗ ਸਟਾਫ ਹੈ। ਐਦਾਂ ਦਾ ਸਟਾਫ ਇੱਕ ਸੰਦੂਰ ਮੈਚਿੰਗ ਆਂਦਾ ਜੀ। ਦੇਖੋ ਜੀ, ਇਹਦੇ ਵਿੱਚ ਨਾ ਹਲਕੀਆਂ ਹਲਕੀਆਂ ਲਾਈਨਾਂ ਬਣੀਆਂ ਹੋਈਆਂ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਡਿਫਰੈਂਟ ਇਹਦਾ ਬੇਸ ਹੈ ਜੀ। ਇਹ ਵਾਲੀ ਸ਼ਰਟ ਦਾ ਡਿਫਰੈਂਟ ਬੇਸ ਹੈ, ਇਹ ਵਾਲੀ ਸ਼ਰਟ ਦਾ ਵੀ ਡਿਫਰੈਂਟ ਬੇਸ ਹੈ। ਦੇਖੋ ਜੀ, ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਬੈਕ ਤੋਂ ਦਿਖਾ ਸਕਦੇ ਹਾਂ ਜੀ ਐਦਾਂ। ਠੀਕ ਹੈ ਜੀ, ਇਹ ਵਾਲਾ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ ਬਲੈਕ ਬਾਟਮ ਦੇ ਨਾਲ। ਦੇਖੋ ਜੀ, ਬਲੈਕ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਚੈੱਕ ਕਰੋ ਜੀ, DASS ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ। ਬਲੈਕ ਬਾਟਮ ਦੇ ਲੈਣ ਲੈ ਸਕਦੇ ਹੋ, ਤਿੰਨ ਮੀਟਰ ਦਾ ਪੀਸ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਲੈਮਨ ਕਲਰ ਦਾ ਬੇਸ ਰਹੂਗਾ ਜੀ, ਚਾਰ ਮੀਟਰ 'ਚ ਰਹੂਗਾ ਜੀ। ਇਹ ਵਾਲਾ ਪੀਸ ਚਾਰ ਮੀਟਰ ਦਾ ਮਿਲੂਗਾ, ਲੈਮਨ ਕਲਰ ਦਾ ਬੇਸ ਹੈ ਇਹਦਾ। ਇਹ ਵੀ ਸੋਹਣਾ ਜਿਹਾ ਕਲਰ ਹੈ ਜੀ, ਸਕਿਨ ਜਿਹਾ ਕਲਰ ਰਹੂਗਾ ਜੀ, ਬੜਾ ਪਿਆਰਾ ਜਿਹਾ। ਤਿੰਨ ਦਸ ਹੈ। ਕਈਆਂ ਮੇਰੀਆਂ ਭੈਣਾਂ ਤਿੰਨ ਦਸ ਦੇ ਵਿੱਚ ਸੂਟ ਬਣਾ ਲੈਂਦੀਆਂ ਜੀ, ਜਿਨ੍ਹਾਂ ਦੇ ਫੋਲਡ ਕਰਕੇ ਸ਼ਰਟ ਬਣਦੀ ਹੈ। ਪ੍ਰਿੰਟਿੰਗ ਦੇਖੀ ਚੱਲੋ, ਸਭ ਦੀ ਪਿਆਰੀ ਪ੍ਰਿੰਟਿੰਗ ਹੈ। ਇਹ ਦੋ ਪਚਾਸੀ ਹੈ ਜੀ, ਦੋ ਸੌ ਪਚਾਸੀ ਹੈ ਪੀਸ ਰਹੂਗਾ, ਲੈਮਨ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ ਇਹਨੂੰ, ਆਫ ਵਾਈਟ ਬਾਟਮ ਨਾਲ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਹੈ, ਸਿੰਪਲ ਸੋਬਰ ਜੇ ਸੂਟ ਬਣਨ ਵਾਲੇ ਆ। ਇਹ ਵੀ ਦੋ ਪਚੱਤਰ ਰਹੂਗੀ ਜੀ। ਦੇਖੋ ਜੀ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਦੋ ਪਚੱਤਰ ਰਹੂਗਾ ਜੀ। ਇਹ ਲਿਵੀਆ ਕਾਟਨ ਹੈ। ਇਹ ਆਊਗਾ ਜੀ ਪਰਪਲ ਕਲਰ, ਜਾਮਣੀ ਕਲਰ ਆਊਗਾ ਜੀ, ਬਹੁਤ ਪਿਆਰਾ, ਤਿੰਨ ਮੀਟਰ ਦਾ ਪੀਸ ਹੈ। ਇਹ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ ਵਾਈਟ ਬਾਟਮ ਦੇ ਨਾਲ। ਦੇਖੋ ਜੀ, ਵਾਈਟ ਬਾਟਮ ਦੇ ਨਾਲ, ਚਿਕਨ ਵਰਕ ਦੀ ਬਾਟਮ ਨਾਲ ਬਾਏ ਕਰੋ ਜੀ। ਇਹ ਵਾਲਾ ਪੀਸ ਤਿੰਨ ਮੀਟਰ ਦਾ ਪੀਸ ਰਹੂਗਾ। ਮੈਚਿੰਗ ਦੇਖੋ ਜੀ ਕਿੰਨੀ ਪਿਆਰੀ ਆ। ਬਾਟਮ ਦਿਖਾਵਾਂਗੇ ਤੁਹਾਨੂੰ। ਦੇਖੋ ਬਾਟਮ ਬਿਲਕੁਲ ਪਿਓਰ ਕਾਟਨ ਸਟੱਫ ਦੀ ਬਾਟਮ ਰਹੂਗੀ ਜੀ। ਤਿੰਨ ਮੀਟਰ ਦਾ ਪੀਸ ਰਹੂਗਾ। ਇਹ ਵੀ ਸਵਾ ਤਿੰਨ ਮੀਟਰ ਦਾ ਪੀਸ ਰਹੂਗਾ ਜੀ, ਸਵਾ ਤਿੰਨ ਮੀਟਰ ਦਾ। ਜਿਨ੍ਹਾਂ ਦੀ ਹੈਲਥੀ ਹੈ ਭੈਣਾਂ, ਨਹੀਂ ਬਣਾ ਸਕਦੀਆਂ ਸ਼ਰਟ, ਤਾਂ ਲੈ ਸਕਦੀਆਂ ਐਦਾਂ ਵਾਈਟ ਬਾਟਮ ਨਾਲ ਲੈ ਸਕਦੀਆਂ। ਪ੍ਰਿੰਟ ਦੇਖੋ ਜੀ, ਡਿਫਰੈਂਟ ਪ੍ਰਿੰਟ ਹੈ, ਮੈਚਿੰਗ ਵੀ ਬੜੀ ਪਿਆਰੀ ਹੈ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ ਮਿਲੂਗਾ ਦੋ ਪੱਚੀ, ਸਵਾ ਦੋ ਮੀਟਰ ਦਾ ਪੀਸ ਹੈ। ਐਦਾਂ ਮੈਚਿੰਗ ਬਾਟਮ ਲੈ ਸਕਦੇ ਹੋ, DASS ਬ੍ਰਾਂਡ ਦੀ ਬਾਟਮ ਮਿਲੂਗੀ ਤੁਹਾਨੂੰ ਇਹਦੇ ਨਾਲ। ਦੇਖੋ ਜੀ, ਸਵਾ ਦੋ ਮੀਟਰ ਦਾ ਪੀਸ ਹੈ ਜੀ। ਪ੍ਰਿੰਟ ਦੇਖੋ ਜੀ, ਡਿਫਰੈਂਟ ਪ੍ਰਿੰਟ ਆਇਆ ਇਹ, DASS ਬ੍ਰਾਂਡ ਰਹੂਗਾ। ਢਾਈ ਮੀਟਰ ਦੀ ਬਾਟਮ ਮਿਲੂ ਤੁਹਾਨੂੰ ਇਹਦੇ ਨਾਲ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ ਤਿੰਨ ਅੱਸੀ ਹੈ ਜੀ, ਤਿੰਨ ਅੱਸੀ ਪੀਸ ਹੈ, ਚਾਰ ਤੋਂ ਥੋੜਾ ਜਿਹਾ ਘੱਟ ਹੈ। ਜਿਨ੍ਹਾਂ ਦਾ ਸੂਟ ਬਣਦਾ ਕੰਪਲੀਟ ਇੰਨੇ ਸਟੱਫ ਵਿੱਚ ਲੈ ਸਕਦੇ ਹੋ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ। ਬਾਕੀ ਆਪਾਂ ਲੈਸਸ ਲਗਾ ਲਓ ਤੇ ਜਿੰਨਾ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇੱਕ ਪੈਂਤੀ ਹੈ ਜੀ ਇਹ। ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਵੀਹ ਇੰਚ ਘੇਰਾ ਜੀ, ਉਹ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਇੱਕ ਪੈਂਤੀ ਹੈ। ਇਹ ਮਿਲੂ, ਇਹ ਵਾਲਾ ਰਹੂਗਾ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਮਹਿੰਦੀ ਜੀ ਸ਼ੇਡ, ਪੈਰਟ ਮਹਿੰਦੀ ਸ਼ੇਡ ਹੈ। ਪ੍ਰਿੰਟ ਦੇਖੋ ਜੀ, ਦੋ ਪੈਂਹਠ ਹੈ, ਥੋੜਾ ਜਿਹਾ ਢਾਈ ਮੀਟਰ ਤੋਂ ਉੱਪਰ ਹੈ। ਐਦਾਂ ਮੈਚਿੰਗ ਕਰਕੇ ਲੈ ਲਓ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਰਹੂਗਾ। ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਐਦਾਂ। ਦੇਖੋ ਜੀ, ਇਹ ਚਾਰ ਅੱਸੀ ਹੈ ਜੀ, ਪੰਜ ਮੀਟਰ ਤੋਂ ਬਿਲਕੁਲ ਥੋੜਾ ਜਿਹਾ ਘੱਟ ਹੈ। ਪੂਰਾ ਕੰਪਲੀਟ ਸੂਟ ਬਣ ਸਕਦਾ ਜੀ। ਪ੍ਰਿੰਟ ਚੈੱਕ ਕਰੋ। ਠੀਕ ਹੈ ਜੀ, ਚਾਰ ਅੱਸੀ ਹੈ ਜੀ। ਇਹ ਆਊਗਾ ਜੀ ਤਿੰਨ ਸੱਤਰ ਦਾ ਪੀਸ ਰਹੂਗਾ ਜੀ, ਪੌਣੇ ਚਾਰ ਮੀਟਰ ਦੀ ਕੱਟ ਵਿੱਚ ਰਹੂਗਾ। ਇਹ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਜਿਹੜੇ ਆਪਣਾ ਸੂਟ ਬਣਾ ਸਕਦੇ ਆ। ਇਹ ਸਵਾ ਦੋ ਮੀਟਰ ਦਾ ਪੀਸ ਰਹੂਗਾ ਜੀ, ਇੱਕ ਸਵਾ ਦੋ ਮੀਟਰ ਦਾ ਪੀਸ ਹੈ, ਇੱਕ ਸਵਾ ਤਿੰਨ ਦਾ ਪੀਸ ਹੈ ਜੀ। ਦੇਖੋ ਪ੍ਰਿੰਟਿੰਗ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਸਟਾਫ ਤਾਂ ਬਹੁਤ ਹੀ ਫਾਈਨ ਹੈ। ਇਹ ਆਫ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋ ਤੁਸੀਂ। ਦੇਖੋ ਜੀ, ਸਵਾ ਦੋ ਮੀਟਰ ਦਾ ਪੀਸ ਰਹੂਗਾ ਜੀ, ਆਫ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋ। ਚੈੱਕ ਕਰੀ ਚੱਲੋ ਜੀ। ਇਹ ਦੋ ਪਚਾਸੀ ਹੈ, ਦੋ ਪਚਾਸੀ ਰਹੂਗਾ ਜੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਤੇ ਸਟਾਫ ਵੀ ਡਿਫਰੈਂਟ ਹੈ ਜੀ। ਲਿਵੀਆ DASS ਬ੍ਰਾਂਡ ਦੀ, ਤੁਸੀਂ ਐਦਾਂ ਇਹਨੂੰ ਲੈ ਸਕਦੇ ਹੋ ਜੀ। ਬਾਟਮਾਂ ਨਾਲ, ਆਫ ਵਾਈਟ ਬਾਟਮ ਨਾਲ ਵੀ ਬਹੁਤ ਪਿਆਰੇ ਲੱਗਦੇ ਆ ਜੀ ਪੀਸ। ਦੋ ਪਚਾਸੀ ਹੈ ਜੀ। ਇਹ ਆਊਗਾ ਜੀ ਚਾਰ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਦੇਖੋ ਪ੍ਰਿੰਟ ਮਸਟਰਡ ਸ਼ੇਡ ਦੇ ਵਿੱਚ ਰਹੂਗਾ। ਦੋ ਪੀਸ ਹੈ ਜੀ ਇਹ ਸਾਡੇ ਕੋਲੇ, ਦੋ ਪੀਸਾਂ ਦੇ ਵਿੱਚ ਮਿਲੂਗਾ ਤੁਹਾਨੂੰ, ਮਸਟਰਡ ਦੀ ਸ਼ੇਡ ਵਿੱਚ ਰਹੂਗਾ ਜੀ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਹੈ ਇਹਦਾ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਮਿੱਠਾ ਜਿਹਾ ਕਲਰ ਹੈ, ਮਸਟਰਡ ਜਿਹਾ ਬੇਸ ਹੈ ਇਹਦਾ। ਤੇ ਪ੍ਰਾਈਸ ਇਹਦਾ ਕੱਟ ਰਹੂਗੀ ਚਾਰ ਪਚਵੰਜਾ ਜੀ, ਸਾਢੇ ਚਾਰ ਤੋਂ ਥੋੜਾ ਜਿਹਾ ਜ਼ਿਆਦਾ ਆ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ ਜੀ, ਕਲਰ ਸਾਰੇ ਪਿਆਰੇ ਜੇ ਡਿਫਰੈਂਟ ਮਿਲਣਗੇ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਇਹਦਾ ਵੀ। ਤੇ ਇਹ ਚਾਰ ਸੱਤਰ ਦਾ ਪੀਸ ਰਹੂਗਾ ਜੀ। ਡਿਫਰੈਂਟ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਡਿਫਰੈਂਟ ਹੈ। ਇਹ ਵਾਲਾ ਦੇਖੋ ਜੀ, ਇਹ ਤਿੰਨ ਚਾਲੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਸੂਟ ਬਣਾ ਸਕਦੀਆਂ ਪਤਲੀਆਂ ਜੀ, ਆਰਾਮ ਨਾਲ ਸੂਟ ਬਣਦਾ ਉਹਨਾਂ ਦਾ ਡਿਜ਼ਾਈਨਿੰਗ ਕਰਕੇ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹਦਾ।
ਇਹ ਆਊਗਾ ਜੀ ਦੋ ਪਝੱਤਰ। ਠੀਕ ਹੈ ਜੀ, ਸ਼ਰਟ ਬਣਾ ਲਓ ਜੀ, ਕਿੰਨੀ ਸੋਹਣੀ ਸ਼ਰਟ ਹੈ। ਪ੍ਰਿੰਟ ਦੇਖੋ ਜੀ ਸ਼ਰਟ ਦਾ ਕਿੰਨਾ ਪਿਆਰਾ। ਠੀਕ ਹੈ ਜੀ, ਐਦਾਂ ਬੋਟਮਾਂ ਨਾਲ ਨਾ, ਆਫ ਵਾਈਟ ਬੋਟਮਾਂ ਨਾਲ ਬਹੁਤ ਸੋਹਣੇ ਲੱਗਦੇ ਆ ਜੀ ਐਦਾਂ ਦੇ ਸ਼ਰਟ ਪੀਸ। ਦੇਖੋ ਸੋਬਰ ਜੀ, ਪ੍ਰਿੰਟ ਦੇਖੋ ਜੀ ਡਿਫਰੈਂਟ ਹੈ। ਜੇ ਤੁਸੀਂ ਐਦਾਂ ਦੇ ਪ੍ਰਿੰਟ ਪਾਓਗੇ, ਸਭ ਪੁੱਛਣਗੇ ਜੀ ਇਹ ਪ੍ਰਿੰਟ ਇੰਨਾ ਸੋਹਣਾ ਕਿੱਥੋਂ ਬਾਈ ਕੀਤਾ। ਦੇਖੋ ਜੀ, ਇਹ ਵਾਲਾ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਦੇਖੋ, ਇਹ ਸਵਾ ਦੋ ਮੀਟਰ ਦਾ ਪੀਸ ਹੈ ਜੀ। ਦੇਖੋ ਜੀ ਪ੍ਰਿੰਟਿੰਗ ਦੇਖੋ, ਤੁਹਾਨੂੰ ਆਫ ਵਾਈਟ ਦੇ ਨਾਲ ਲਗਾ ਕੇ ਦਿਖਾਉਣੀ ਆ ਜੀ ਇਹਨੂੰ। ਦੇਖੋ, ਦੋ ਸਵਾ ਦੋ ਆ ਜੀ, ਇਹ ਦੋ ਪੀਸਾਂ 'ਚ ਸਵਾ ਦੋ ਮੀਟਰ ਦਾ ਪੀਸ ਹੈ। ਐਦਾਂ ਤੁਸੀਂ ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਜੀ ਇਹਦੇ ਨਾਲ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਚਾਰ ਮੀਟਰ ਦੀ ਕੱਟ 'ਚ ਰਹੂਗਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਚਾਰ ਮੀਟਰ ਦੀ ਕੱਟ 'ਚ ਰਹਿਣ ਵਾਲਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਢਾਈ ਮੀਟਰ ਦੀ ਕੱਟ ਵਿੱਚ ਰਹੂਗਾ। ਐਦਾਂ ਦੀ ਬਾਟਮ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਤੁਹਾਨੂੰ ਪੀਸ ਮਿਲੂਗਾ ਜੀ ਇੱਕ ਦੋ ਅੱਸੀ ਦਾ ਪੀਸ ਰਹੂਗਾ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ, ਆਪਸ ਵਿੱਚ ਮਿਲਾ ਕੇ ਤੁਸੀਂ ਸੂਟ ਬਣਾ ਸਕਦੇ। ਦੋ ਅੱਸੀ ਦਾ ਰਹੂਗਾ ਜੀ। ਇਹ ਰਹੂਗਾ ਜੀ ਸਾਢੇ ਤਿੰਨ ਮੀਟਰ ਦੀ ਕੱਟ 'ਚ। ਦੇਖੋ ਜੀ, ਕਲਰ ਤੇ ਪ੍ਰਿੰਟ ਡਿਫਰੈਂਟ ਹੈ। ਦੇਖੋ ਜੀ, ਸਾਢੇ ਤਿੰਨ ਮੀਟਰ ਦੀ ਕੱਟ 'ਚ। ਇਹ ਰਹੂਗਾ ਜੀ ਚਾਰ ਚਾਲੀ। ਦੇਖੋ ਤਿੰਨ ਪੀਸ ਆ ਸਾਡੇ ਕੋਲ, ਚਾਰ ਚਾਲੀ 'ਚ ਰਹੂਗਾ ਜੀ, ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਇਹ ਵਾਲਾ ਚੈੱਕ ਕਰੋ ਜੀ, ਇਹ ਸ਼ਰਟ ਪੀਸ ਰਹੂ, ਬਾਟਮ ਰਹੂਗੀ ਜੀ। ਠੀਕ ਹੈ ਜੀ, ਇਹ ਵਾਲਾ ਲਾ ਸਕਦੇ ਤੁਸੀਂ ਨਾ ਸ਼ਰਟ ਪੀਸ, DASS ਬ੍ਰਾਂਡ ਦਾ ਹੀ ਰਹੂਗਾ ਜੀ, ਤਿੰਨ ਮੀਟਰ ਦੀ ਕੱਟ ਵਿੱਚ ਰਹੂਗਾ। ਦੇਖੋ ਇਹ ਵਾਲਾ ਚੈੱਕ ਕਰੋ, ਇਹ ਰਹੂਗੀ ਜੀ ਬਾਟਮ। ਦੇਖੋ ਜੀ, ਇਹ ਬਾਟਮ ਰਹੂਗੀ, ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਰਟ ਪੀਸ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹ ਚੈੱਕ ਕਰੋ ਜੀ, ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ। ਇਹ ਪੀਸ ਚੈੱਕ ਕਰੋ ਜੀ, ਬਹੁਤ ਪਿਆਰਾ ਪੀਸ ਹੈ, ਆਫ ਵਾਈਟ ਬਾਟਮ ਨਾਲ ਲੈ ਲਓ, ਬਲੈਕ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਬਲੈਕ ਬਾਟਮ ਵੀ ਸਾਡੇ ਕੋਲੇ ਅਵੇਲੇਬਲ ਹੈ। ਦੇਖੋ ਜੀ, ਐਦਾਂ ਬਲੈਕ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਤੁਹਾਨੂੰ ਮਿਲੂਗਾ ਜੀ ਸੱਤ ਮੀਟਰ ਸਟੱਫ, ਸੱਤ ਮੀਟਰ ਦੇ ਵਿੱਚ ਮਿਲੂਗਾ ਜੀ। ਇਹ ਸਾਢੇ ਸੱਤ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਸੂਟ ਬਣੂਗਾ ਜੀ, ਇੱਕ ਸ਼ਾਰਟ ਪੀਸ ਹੈ। ਦੇਖੋ ਜੀ, ਇਹ ਵਾਲਾ ਪੀਸ ਵੀ ਮਿਲੂਗਾ ਤੁਹਾਨੂੰ ਨਾਲ, ਸਾਢੇ ਸੱਤ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ ਵਾਲਾ। ਪ੍ਰਿੰਟ ਦੇਖੋ, ਕਲਰ ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਵਾਲਾ ਪੀਸ ਨਾਲ ਮੈਚ ਕਰਕੇ ਅੱਠ ਮੀਟਰ ਬਣਦਾ ਜੀ ਇਹ। ਠੀਕ ਹੈ ਜੀ, ਇਸ ਤੋਂ ਅੱਗੇ ਤੁਸੀਂ ਇਹ ਵਾਲਾ ਚੈੱਕ ਕਰੋ, ਇਹ ਵਾਲੀ ਰਹੂਗੀ ਬਾਟਮ ਤੇ ਇਹ ਵਾਲਾ ਰਹੂਗਾ ਸ਼ਾਰਟ ਪੀਸ, ਢਾਈ ਢਾਈ ਮੀਟਰ ਦੀ ਕੱਟ ਰਹੂਗੀ ਜੀ ਇਹਨਾਂ ਦੀ। ਚੈੱਕ ਕਰੀ ਚਲੋ।
ਇਹ ਵਾਲਾ ਤੁਹਾਨੂੰ ਮਿਲੂਗਾ ਜੀ ਕੰਥਾ ਵਰਕ ਦੇ ਵਿੱਚ। ਦੇਖੋ ਜੀ, DASS ਬ੍ਰਾਂਡ ਹੈ ਜੀ, ਕੰਥਾ ਵਰਕ ਹੋਇਆ ਇਹਦੇ ਉੱਪਰ। ਇਹ ਵਾਲੀ ਰਹੂਗੀ ਜੀ ਮੈਚਿੰਗ ਬਾਟਮ, ਡਿਫਰੈਂਟ ਜਿਹਾ ਕਲਰ ਹੈ, DASS ਬ੍ਰਾਂਡ ਰਹੂਗਾ ਜੀ। ਠੀਕ ਹੈ ਜੀ, ਚੈੱਕ ਕਰੋ ਜੀ। ਇਹ ਤੁਹਾਨੂੰ ਮਿਲੂਗਾ ਜੀ ਇੱਕ ਸੌ ਤੀਹ ਰੁਪਏ ਪਰ ਮੀਟਰ, ਕਿਉਂਕਿ ਇਹਦੇ ਉੱਪਰ ਵਰਕ ਹੋਇਆ ਜੀ, ਕੰਥਾ ਵਰਕ ਹੋਇਆ। ਇੱਕ ਸੌ ਤੀਹ ਰੁਪਏ ਪਰ ਮੀਟਰ ਪੀਸ ਪਊਗਾ ਜੀ। DASS ਬ੍ਰਾਂਡ ਦੀ ਬਾਟਮ ਮਿਲੂਗੀ ਜੀ ਇਹਦੇ ਨਾਲ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਵੀ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਸ਼ਾਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ।